ਨਾ ਉਹ ਤੁਹਾਡੇ ਜੱਗੀ ਚੋਲ ਮਰਗੇ ਮੁੰਡੇ ਅੱਜ ਜਿੰਨਾ ਵਿੱਚ ਰੋਲੇ ਪਏ ਆ ਅਸੀਂ ਬੇਕਾਰ ਤੇ ਲੋਕਾਂ ਦੇ ਤਮਾਸ਼ੇ ਦੇਖੇ ਆ ਅਸੀਂ ਆਪਦੇ ਨਿਆਣੇ ਬਚਾਏ ਅਸੀਂ ਕੀ ਸੋਚਿਆ ਵੀ ਜਿਨ੍ਹਾਂ ਦੀਆਂ ਭੈਣਾਂ ਦੀਆਂ ਇੱਤਾਲ ਲੁੱਟੀਆਂ ਏ ਜਿਨ੍ਹਾਂ ਦੀ ਮਾਮਾ ਇਸ ਦੁਨੀਆ ਤੋਂ ਦੁਰਗੀਆਂ ਉਹਨਾਂ ਮਾਮਾ ਦਾ ਕੀ ਕਸੂਰਤਾ ਪੰਚੀ ਸਿੱਕ ਪਿਉਰੇ ਦੀ ਮਾਂ ਦੁਰਗੀ ਜਿੰਦਾਰ ਸਿੱਖ ਹਾਰ ਦੀ ਮਾਂ ਦਾ ਆਪ ਦੇ ਕੋਲ ਜਾ ਕੇ ਉਹ ਅਸੀਂ ਕਿਹ ਲੋਕ ਆ ਅਸੀਂ ਲੋਕ ਬੇਕਾਰ ਤੇ ਲੋਕ ਸਾਨੂੰ ਇਹ ਗੱਲ ਯਾਦ ਰੱਖਿਓ ਜੇ ਸਾਨੂੰ ਸ਼ਹੀਦ maaf ਕਰਕੇ ਤਾਂ ਦੇਖ ਲਿਓ ਸ਼ੀਤਾਂ ਨੇ ਵੀ ਸਾਨੂੰ maaf ਨਹੀਂ ਕਰਨਾ ਜਿਹੜੇ ਉਸਤਾਨ ਤੋਂ ਅਸੀਂ ਆਏ ਆਂ ਬਾਬਾ ਜੋਰਾਵਰਸ ਬਾਬਾ ਫਤੇ ਸਿੰਘ ਉਹਨਾਂ ਨੇ 7 ਤੇ 9 ਸਾਲ ਦੀਆਂ ਸ਼ਹਾਦਤਾਂ ਦਿੱਤੀਆਂ ਅਸੀਂ ਲੋਕਾਂ ਨੇ ਕੀ ਕਰਿਆ ਅਸੀਂ ਆਪੇ ਸ਼ਾਸਨੂ ਨੇ ਫੜਾਂਗੇ ਅਸੀਂ ਆਪਣੇ ਆਗੂ ਨੂੰ ਫੜਾਂਗੇ ਅਤ ਅਸੀਂ ਆਪਣੀ ਆਗੂ ਨੂੰ ਕੋਈ ਇਕੱਲਾ ਫੜ ਕੇ ਏਦਾ ਨਹੀਂ ਉਹਨੂੰ ਮਿਸਾਲੀ ਸਜ਼ਾ ਦਿੱਤੀ ਜਾਵੇਗੀ ਕਿਉਂਕਿ ਮਹਾਰਾਜ ਜੀ ਸਿੰਘ ਦੇ ਸਮੇਂ ਜਿਵੇਂ ਕੋਈ ਜੇਲ੍ਹਾਂ ਨਹੀਂ ਹੁੰਦੀਆਂ ਸੀ ਮਹਾਰਾਜਾ ਜੀ ਸਿੰਘ ਦੇ ਸਮੇਂ ਜਦੋਂ ਅੰਗਰੇਜ਼ਾਂ ਨੇ ਇੱਥੇ ਆ ਕੇ ਰਾਜ ਕਰਿਆ ਤਾਂ ਉਹਨੂੰ ਤਾਂ ਬਹੁਤ ਵੱਡੀ ਪਰੇਸ਼ਾਨੀ ਆਈ ਕਿਉਂਕਿ ਇੱਥੇ ਜੇਲ੍ਹਾਂ ਨਹੀਂ ਸਾਡਾ ਏਡਾ ਬੜੀਏ ਰਾਜ ਸੀ ਪਰ ਇਸ ਦੇ ਜੇ ਪੰਜਾਬ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਇੱਥੇ ਜ਼ਿਲ੍ਹੇ ਘੱਟ ਤੇ ਜ਼ਿਲੇ ਜ਼ਿਆਦਾ ਇੱਥੋਂ ਦਾ ਏਦਾਂ ਦਾ ਪ੍ਰਸ਼ਾਸਨ ਹੈ ਕਿਉਂਕਿ ਜਿੰਨਾ ਵੀ ਪ੍ਰਸ਼ਾਸਨ ਇੱਥੇ ਖੜਿਆ ਜੇਕਰ ਆਪਾਂ ਉਹਨਾਂ ਦੀ ਬਾਹ ਖੜੀ ਕਰਾ ਲੱਤੀ ਜਾਵੇ ਤਕਰੀਬਨ 100 ਵਿੱਚੋਂ 90 ਪ੍ਰਸ਼ਾਸਨ ਦੇ ਮੁਲਾਣੇ ਉਹਨਾਂ ਦੇ ਬੱਚੇ ਉਹਨਾਂ ਦੇ ਉਸ ਤੋਂ ਬਾਅਦ ਇਹ ਦੇਸ਼ ਦਾ ਸਿਸਟਮ ਸੱਟੋ ਸਕਦਾ ਨਹੀਂ ਨਹੀਂ ਹੋ ਸਕਦਾ ਸਾਡੇ ਵੀ ਪਹੁੰਚ ਚੁੱਕੇ ਹਨ ਉਸ ਕੀ ਸਾਬ ਸਰਦਾਰ ਸ਼ਿਮੂਖ ਤੋਂ ਬਾਅਦ ਆ ਬਾਈ ਗੁਰਮੀਤ ਸਿੰਘ ਜੀ ਨੀਰ ਸਾਹਿਬ ਉਹ ਵੀ ਜਰੂਰ ਹੋਣਾ ਆਪਣੇ ਆਪਾਂ ਸਮਝੋ ਆਗੂ ਸਾਹਿਬਾਂ ਨੇ ਆਪਣੇ ਆਪਾਂ ਠੀਕ ਹੈ ਇੱਥੇ ਬੁਲਾ ਕੇ ਫੈਸਲਾ ਲਵਾਂਗੇ ਦੇਖੋ ਟਾਈਮ ਦੇਣਾ ਪੈਂਦਾ ਪਰ ਇੱਕ ਦਿਨ ਅੱਜ ਵਾਦਾ ਕਰਕੇ ਜਾਇਓ ਜਾਂ ਆਉਂਗੇ ਵੀ ਜੇ ਟਾਈਮ ਦੇਤਾ ਅੱਜ ਤਾਂ ਉਹ ਟਾਈਮ ਨੂੰ ਫਿਰ ਕਾਲ ਦੇ ਦਿਓ ਵੀ ਹਾਂ ਅਸੀਂ ਜਨਵਰੀ ਚ ਇਟਾਪੜਾ ਕਰਨਾ ਹੈ ਨਾ ਫਿਰ ਸੰਗਤ ਨੂੰ ਕਾਲ ਦੇ ਦਿਓ ਕਿ ਲੜਾਈ ਆਰ ਪਾਰ ਦੀ ਹੋਵੇ ਉਦੋਂ ਸਿਰ ਤੇ ਕੱਫਣ ਲਾ ਕੇ ਜਾਓ ਸਾਡੇ ਵਿੱਚ ਸਿੰਘ ਸਾਹਿਬਾਨ ਬੈਠੇ ਆ ਗੁਰੂ ਕੇ ਲਾਡ ਲੀਆਂ ਫੌਜਾਂ ਵੀ ਸਨ ਸਾਹਮਣੇ ਖੜੀਆਂ ਦੇਖੋ ਸਤਿਕਾਰਯੋਗ ਆ ਸਾਰੀਆਂ ਜਿੰਨਾ ਚਿਰ ਸਾਡੇ ਸਹਿਜਤਾ ਨਹੀਂ ਆਉਂਦੀ ਅਸੀਂ ਚੰਗ ਨੀਅਤ ਸਕਦੇ ਅੱਜ ਤੁਸੀਂ ਪਿਆਰ ਨਾਲ ਸੁਣਿਆ ਹੈ ਇਹੀ ਬੜੀ جنگ ਜਿੱਤਣੀ ਆ ਸਾਰੀਆਂ ਹਾਂ ਠੀਕ ਹੈ ਵੀਰਾਂ ਦੇ ਵਿਚਾਰਾ ਦੇਖੋ ਇਹ ਵੀ ਕੋਈ ਗਲਤ ਵਿਚਾਰ ਨਹੀਂ ਤੇ ਰਹੇ ਕਿਉਂਕਿ ਸਾਡਾ ਰੋਸ ਆ ਬਹੁਤ ਮਾਰਚ ਅਸੀਂ ਕੱਢ ਲੇ ਸੋ ਜਿਹੜੀ ਇਹਨਾਂ ਨੇ ਕਹੀ ਹੈ 1 ਮਹੀਨੇ ਦਾ ਬੇਸ਼ੱਕ ਪੂਰੇ ਪਾਲਸੀ ਜੀ ਫਰਾਂਸ ਵੀ ਇਹ ਆਪਣੀ ਗੱਲ ਰੱਖ ਜਿਵੇਂ ਅਸੀਂ ਉਹਨਾਂ ਦੇ ਵੀ ਸੁਣਾਗੇ ਕਿਉਂਕਿ ਜੇ ਸਤਕਾਰ ਨਹੀਂ ਕਰੂਗਾ ਆਗੂਆਂ ਦਾ ਫੇਰ ਤਾਂ ਫੌਜੇ ਬੇਕਾਬੂ ਹੋ ਜੂਗੀ ਬੇਕਾਬੂ ਹੀ ਨਹੀਂ ਹੋਣਾ ਸੀ ਲੇਕਿਨ ਇੱਕ ਗੱਲ ਸਾਨੂੰ ਲਾਰਾਂ ਨਾਲ ਆ ਜਾਵੇ ਅੱਜ ਇਹਨਾਂ ਨੇ ਵਾਅਦਾ ਕਰ ਲਿਆ ਸਿੰਘ ਸਾਹਿਬ ਆਏ ਅਸੀਂ ਇਹਨਾਂ ਦਾ ਸਤਕਾਰ ਕਰਨਾ ਹੈ ਸਾਡੇ ਵਾਸਤੇ ਭਾਈ ਕਪਤਾਰ ਸੀ ਵਾਰਾ ਹੀ ਹੈ ਘਟ ਨਹੀਂ ਹੈਗੇ ਪਰ ਲੇਕਿਨ ਜੇ ਇੱਕ ਮਹੀਨੇ ਦਾ ਸਮਾਂ ਲਿਆ ਏ ਸਾਤੋਂ ਤਾ ਇੱਕ ਮਹੀਨੇ ਤੋਂ ਬਾਅਦ ਮੀਟਿੰਗ ਹੋਬਏ ਥੇ ਵੀ ਹਾਂ ਇੱਕ ਮਹੀਨਾ ਹੋ ਗਿਆ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਸਾਡੇ ਨਾਲ ਗਦਾਰੀ ਕੀਤੀ ਐ ਆਗੂ ਮੂਹਰੇ ਲੱਗਣ ਜੇ ਆਗੂ ਨਾਲ ਲੱਗੇ ਢਾਗੂ ਫਿਰ ਪਾਸੇ ਹੋਵਣਾ ਫਿਰ ਨਮਈ ਆਗੂ ਬਣ ਜੂਗਾ ਗੁਰੂ ਆਪੇ ਬਣਾ ਲੂ ਸਮਰੱਥ ਅਕਾਲਪੁਰ ਕਹਤੇ ਕਲਗੀਧਰ ਪਿਤਾ ਸਮਰੱਥ ਠੀਕ ਹੈ ਹਾਂ ਇੱਕ ਮਹੀਨਾ ਤੱਕ ਉਰੇ ਆਗੂ ਸਮਾਰ ਮੀਟਿੰਗ ਸੱਦਣ ਸੱਦ ਕੇ ਦੱਸਣ ਵੀ ਹਾਂ ਇਹ ਮੰਨੇ ਨਹੀਂ ਮੰਨੇ ਜੇ ਨਾ ਮੰਨੇ ਤਾਂ ਜਨਵਰੀ ਦੇ ਪਹਿਲੇ ਹਫਤੇ ਜਿੱਦੜ ਮੋਰਚੇ ਨੂੰ 2 ਸਾਲ ਪੂਰੇ ਹੋਣੇ ਆ ਵੱਡਾ ਇਕੱਠ ਸੱਦਿਆ ਜਾਵੇ ਸਿੱਖ ਪੰਥ ਦਾ ਅਤੇ ਸਿੱਖ ਪੰਥ ਨੂੰ ਫਿਰ ਆਵਾਜ਼ ਮਾਰੀ ਜਾਵੇ ਵੀ ਉਠੋ ਵੀਰ ਜਮਾਨੋ ਏ ਪਥ ਨੂੰ ਲੋੜ ਸਿਰਾਂ ਦੀ ਪੈਗੀ ਤੁਸੀਂ ਦੇਖਿਓ ਇੱਥੇ ਕੀ ਹੋਣਾ ਏ ਪਤਾ ਕਿਉਂ ਗੱਲ ਇਹਨਾਂ ਦੀ ਸਹੀ ਏ ਜਦੋਂ ਤੱਕ ਤੁਸੀਂ ਡਿਸਪੀਸਪਲਨ ਦੇ ਵਿੱਚ ਹੈ ਦੁਨੀਆ ਦੀ ਕੋਈ ਤਾਕਤ ਸਾਨੂੰ ਨਹੀਂ ਹਰਾ ਸਕਦੀ ਕਿਉਂਕਿ ਇਹਨਾਂ ਨੇ ਆਪ ਦੇ ਬੰਦੇ ਵਿੱਚ ਬਾੜ ਕੇ ਡਿਸਪੀਸਪਲਨ ਪੰਕ ਕਰਨਾ ਹੁੰਦਾ ਏ ਕੀ ਆ ਚੁੱਕੇ ਨੇ ਜਿਨ੍ਹਾਂ ਨੇ ਗੱਲਾਂ ਬਾਤਾਂ ਕਿਰੀਆਂ ਜੇ ਅੱਜ ਤੁਸੀਂ ਇਹਨਾਂ ਨੂੰ ਕਦਰ ਨਹੀਂ ਦਿੰਦੇ ਇਹਨਾਂ ਦੀਆਂ ਗਲਤ ਸ਼ਬਦਾਂ ਦੀ ਤਾਂ ਦੁਨੀਆ ਦੇਖਦੀ ਹੋਊਗੀ ਵੀ ਵਾਕੇ ਇਹਨਾਂ ਬੰਦਿਆਂ ਨੇ ਜਦੋਂ ਇਹਨਾਂ ਦੇ ਆਗੂ ਪਹੁੰਚੇ ਉੱਥੇ ਬੰਦੀ ਸਿੰਘ ਪਹੁੰਚੇ ਇਹਨਾਂ ਨੇ ਤਲੀਆਂ ਤੇ ਬਿਠਾ ਲਏ ਅੱਜ ਇਹ ਸਾਇ ਜੇ ਸਾਨੂੰ ਕਹਿਣ ਅਸੀਂ ਇਹਨਾਂ ਦੇ ਮੂਹਰੇ ਲਕੀਰਾਂ ਵੀ ਕੱਟਾਂਗੇ ਕਿਉਂਕਿ ਅਸੀਂ ਸਾਡੇ ਅੱਗੂ ਐ ਅਕਸਰ ਨੂੰ ਜਿਨ੍ਹਾਂ ਨੇ ਇੰਨੀਆਂ ਜਵਾਨੀਆਂ ਲਾਤੀਆਂ ਆਪਦੀਆਂ ਅਸੀਂ ਤਾਂ ਅਖਦਾ ਨਿਆਰੇ ਪੜਾਏ ਆ ਬਾਹਰ ਨੂੰ ਭੇਜੇ ਪਾਰਟੀਆਂ ਵੰਡੀਆਂ ਆਨੰਦ ਲਿਆ ਅਸੀਂ ਟੌਪ ਦੀਆਂ ਜਵਾਨੀਆਂ ਵੇਚੀਆਂ ਮੈਂ ਬਹੁਤ ਕੁਝ ਦੱਸ ਸਕਦਾ ਪਰ ਦਸਵਾਂੀ ਵੀਰੋਂ ਰੋਣਾ ਆਉਂਦਾ ਰੋਣਾ ਵੀ ਸਾਰੇ ਨਾਲ ਕੀ ਨਹੀਂ ਹੋਇਆ ਮੋਰਚੇ ਉੱਪਰ ਆਗੂਆਂ ਨੇ ਸਾਨੂੰ ਕਿੱਥੇ ਕਿੱਤੇ ਨਹੀਂ ਵੇਚਿਆ ਬੜਾ ਕੋਲ ਦੇਲ ਚ ਰੱਖੀ ਬੈਠੇ ਤਾਦੇ ਰੱਖਿਆ ਵਾ ਵੀ ਦੇਖੋ ਮੋਰਚੇ ਪਾਰ ਜਾਣੇ ਕੌਮਾਂ ਤਬਾ ਜਾਣੀਆਂ ਫੂਟ ਰਾਜ ਨੂੰ ਕਿਵੇਂ ਇੱਕ ਤਬਾ ਕਰਦੀ ਮਾਰ ਵਾਲੀ ਜਿੰਦ ਜ਼ਈਆਂ ਸਮਨਦਾਰਾਂ ਤੋਂ ਪੁੱਛ ਕੌਮਾਂ ਆਪੂ ਹੀ ਲੋਕ ਦੇ ਦਰਦ ਨੇ ਅਕਾਲੀ ਫੂਲਾ ਸਿੰਘ ਦੇ ਸਿਵਾ ਸਲਾਰਾਂ ਤੋਂ ਪੁੱਛ ਇਤਿਹਾਸ ਪੜਵਾਵਦਾ ਤੁਸੀਂ ਇਤਿਹਾਸ ਪੜਵਾਵਦਾ ਸੋ ਜਿੰਨੀਆਂ ਵੀ ਸਜਤਾ ਆਈਆਂ ਏ ਫੂਲੇਪਾਲ ਸਿੰਘ ਜੀ ਫਰਾਂਸ ਆਣਾ ਚਾਹੁੰਦੇ ਉਹਨਾਂ ਤੋਂ ਪਹਿਲਾਂ ਜਿਹੜੇ ਬੰਦੀ ਸਿੰਘਾਂ ਦੇ ਨਾਲ ਦੇ ਸਾਥੀ ਐ ਜਿਨ੍ਹਾਂ ਨੇ ਆਪਣੀ ਜਵਾਨੀ ਲਾਈ ਅੰਦਰ ਉਹ ਇੱਕ ਤੋਂ ਖਾ ਹੋਇਆ ਸਿੰਘ ਸਾਹਿਬ ਜਿਹਦੇ ਦਾ ਪੰਜ ਤਾਰੀਖਵਾਰਾਂ ਦੇ ਨਾਲ ਉਹਨਾਂ ਦਾ ਜਿਹੜਾ ਕੇਸ ਹੈ ਜਿਹੜਾ ਬਿਲਕੁਲ ਖਤਮ ਹੋ ਗਿਆ ਸਰਕਾਰ ਨੇ ਕਾਗਜ਼ਾਤ ਦੋਰੇ ਕੱਢ ਲਿਆ ਉਹਦੇ ਬਾਰੇ ਪਾਈਜ ਸੁਬੰਸ ਸਿੰਘ ਜੀ ਸਿੱਟੂ ਪਰ ਪਹੁੰਚੇ ਤੁਹਾਨੂੰ ਪਤਾ ਕਿੰਨੇ ਉੱਪਰ ਪਹੁੰਚੇ ਆ ਦੁਆਰੇ ਇਹਨਾਂ ਨੂੰ ਪ੍ਰੇਸ਼ਾਨ ਕੀਤਾ ਜਾਂਦਾ ਹੈ ਕੋਈ ਨਹੀਂ ਨਾਲ ਖੜਦਾ ਗੂਗੂ ਮਰਜੀ ਵੜੇ ਖੜਦੇ ਇਹਨਾਂ ਨੂੰ ਦੁਆਰੇ ਥਾਣੇ 'ਚ ਸੱਦਿਆ ਜਾਂਦਾ ਵੀ ਤੁਸੀਂ ਕਿਧਰੋਂ ਤੁਰਦੇ ਆ ਏ ਜੀ ਆਉਂਗਾ ਮੈਨੂੰ ਪਤਾ ਕਿੰਨਾ ਉਫਾਇਨਾ ਵਾਸਤੇ ਉਰੇ ਰਹਿ ਕੇ ਆਗੂ ਮੜਿਆ ਫਿਰਦਾ ਵੀ ਬੋਟਾ ਚ ਲੜ ਕੇ ਪਤਾ ਨਹੀਂ ਕੀਆ ਬਣ ਜੇਣਾ ਪਹਿਲਾਂ ਆਪਣਾ ਆਪ ਦਾ ਸੁਧਾਰ ਨਹੀਂ ਸੋ ਆਪਾਂ ਨੂੰ ਖਾਣਾ ਪੈਣਾ ਏ ਲਾਣਾ ਪੈਣਾ ਏ ਮਾਰਨਾ ਪੈਣਾ ਏ ਕਿਉਂਕਿ ਬੇਗਾਰத் ਰੋਜ਼ ਜੰਮਦੇ ਤਾਂ ਵੀ ਮੁੱਕ ਜੇ ਤੇ ਪਿੱਛੇ ਸੁੱਕਦੇ ਨਾ ਉਹ ਤੁਹਾਡੇ ਜੱਗੀ ਚੋਲ ਮਰ ਗਏ ਮੁੰਡੇ ਅੱਜ ਜਿੰਨਾ ਵਿੱਚ ਰੋਲੇ ਨੇ ਅਸੀਂ ਬੇਕਾਰ ਤੇ ਲੋਕਾਂ ਦੇ ਤਮਾਸ਼ੇ ਦੇਖੇ ਐ ਅਸੀਂ ਆਪਦੇ ਨਿਆਣੇ ਬਚਾਏ ਅਸੀਂ ਨਹੀਂ ਸੋਚਿਆ ਕਿ ਜਿਨ੍ਹਾਂ ਦੀਆਂ ਪੈਣਾ ਦੀਆਂ ਇੱਟਾਂ ਲੁੱਟੀਆਂ ਐ ਜਿਨ੍ਹਾਂ ਦੀ ਮਾਮਾ ਇਸ ਦੁਨੀਆ ਤੋਂ ਦੁਰਗੀਆਂ ਉਹਨਾਂ ਮਾਮਾ ਦਾ ਕਿਹ ਕਸੂਰਤਾ ਪਰ ਜਿਸ ਦੀ ਪਿਓਰੇ ਦੀ ਮਾਂ ਦੁਰਗੀ ਜਿੰਦਾ ਫਿਕਵਾਰ ਦੀ ਮਾਂ ਦਾ ਹੌਲ ਦੇ ਕੋ ਜਾ ਕੇ ਉਹ ਅਸੀਂ ਕਿਹ ਲੋਕ ਐ ਅਸੀਂ ਲੋਕ ਬੇਕਾਰਤ ਲੋਕ ਐ ਸਾਨੂੰ ਰੱਬ ਨੇ ਬਾਫੀ ਮੇਰੀ ਗੱਲ ਯਾਦ ਰੱਖਿਓ ਜੇ ਸਾਨੂੰ ਸ਼ਹੀਦ maaf ਕਰ ਗਏ ਤਾਂ ਦੇਖ ਲਿਓ ਛੀਤਾਂ ਨੇ ਵੀ ਸਾਨੂੰ maaf ਨਹੀਂ ਕਰਨਾ ਜਿਹੜੇ ਇਸਥਾਨ ਤੋਂ ਅਸੀਂ ਆਏ ਆਂ ਬਾਬਾ ਜੋਰੇਵਰਸ ਬਾਬਾ ਫਤਿਹ ਸਿੰਘ ਉਹਨਾਂ ਨੇ 7 ਤੇ 9 ਸਾਲ ਦਿਆਂ ਨੇ ਸ਼ਹਾਦਤ ਦਿੱਤੀਆਂ ਅਸੀਂ ਲੋਕਾਂ ਨੇ ਕੀਆ ਕਰਿਆ ਅਸੀਂ ਆਪਣੀਆਂ ਪਾਰਟੀਆਂ ਆਪਣੀਆਂ ਪਾਰਟੀਆਂ ਦੂਰ ਕਰਦਾ ਮੇਰੀ ਪਾਰਟੀ ਦੂਰ ਕਰਦਾ ਮੈਂ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਬਣਾਉਣੀ ਆਂ ਅਸੀਂ ਪ੍ਰਸ਼ਾਸਨ ਨੂੰ ਫੜਾਂਗੇ ਅਸੀਂ ਆਪਣੇ ਆਗੂ ਨੂੰ ਫੜਾਂਗੇ ਅਸੀਂ ਆਪਣੇ ਆਗੂ ਨੂੰ ਕੋਈ ਪੱਲਾ ਫੜ ਕੇ ਤਾਂ ਨਹੀਂ ਉਹਨੂੰ ਮਿਸਾਲੀ ਸਜ਼ਾ ਦਿੱਤੀ ਜਾਵੇਗੀ ਜਿਵੇਂ ਜਿਵੇਂ ਮਹਾਰਾਜਾ ਜੀ ਸਿੰਘ ਦੇ ਸਮੇਂ ਜਿਵੇਂ ਕੋਈ ਜੇਲਾ ਨਹੀਂ ਹੁੰਦੀਆਂ ਸੀ ਮਹਾਰਾਜਾ ਜੀ ਸਿੰਘ ਦੇ ਸਮੇਂ ਜਦੋਂ ਅੰਗਰੇਜ਼ਾਂ ਨੇ ਇੱਥੇ ਆ ਕੇ ਰਾਜ ਕਰਿਆ ਤਾਂ ਉਹਨੂੰ ਤਾਂ ਬਹੁਤ ਵੱਡੀ ਪਰੇਸ਼ਾਨੀ ਆਈ ਕਿਉਂਕਿ ਇੱਥੇ ਜੇਲਾ ਨਹੀਂ ਸਾਡਾ ਐਡਾ ਬੜੀ ਰਾਜ ਸੀ ਪਰ ਇਸ ਦੇ ਪੰਜਾਬ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਇੱਥੇ ਜ਼ਿਲ੍ਹੇ ਘੱਟ ਤੇ ਜ਼ਿਲੇ ਜ਼ਿਆਦਾ ਇੱਥੋਂ ਦਾ ਏਦਾਂ ਦਾ ਪ੍ਰਸ਼ਾਸਨ ਹੈ ਕਿਉਂਕਿ ਜਿੰਨਾ ਵੀ ਪ੍ਰਸ਼ਾਸਨ ਇੱਥੇ ਖੜਿਆ ਜੇਕਰ ਆਪਾਂ ਉਹਨਾਂ ਦੀ ਬਾਹ ਖੜੀ ਕਰਾ ਲਤੀ ਜਾਵੇ ਤਕਰੀਬਨ 100 ਵਿੱਚੋਂ 90 ਪ੍ਰਸ਼ਾਸਨ ਦੇ ਮੁੰਡਿਆਣੇ ਉਹਨਾਂ ਦੇ ਬੱਚੇ ਉਹਨਾਂ ਦੇ ਉਸ ਤੋਂ ਬਾਅਦ ਇਹ ਦੇਸ਼ ਦਾ ਸਿਸਟਮ ਸੱਟੋ ਸਕਦਾ ਨਹੀਂ ਨਹੀਂ ਹੋ ਸਕਦਾ ਸਾਡੇ ਵੀ ਪਹੁੰਚ ਚੁੱਕੇ ਹਨ ਉਸ ਕੀ ਸਾਬ ਸਰਦਾਰ ਸ਼ਿਮੂ ਉਸ ਤੋਂ ਬਾਅਦ ਆ ਪਾਈ ਗੁਰਮੀਤ ਸਿੰਘ ਜੀ ਜੀਨੀਨ ਸਾਹਿਬ ਉਹ ਵੀ ਜਰੂਰ ਹੋਣਾ ਆਪਣੇ ਆਪਾਂ ਸਮਝੋ ਆਗੂ ਸਾਹਿਬਾਂ ਨੇ ਆਪਣੇ ਆਪਾਂ ਠੀਕ ਹੈ ਇੱਥੇ ਬੁਲਾ ਕੇ ਫੈਸਲਾ ਲਵਾਂਗੇ ਦੇਖੋ ਟਾਈਮ ਦੇਣਾ ਪੈਂਦਾ ਪਰ ਇੱਕ ਦਿਨ ਅੱਜ ਵਾਦਾ ਕਰਕੇ ਜਾਇਓ ਜਾਂ ਆਉਂਗੇ ਵੀ ਜੇ ਟਾਈਮ ਦੇਤਾ ਅੱਜ ਤਾਂ ਉਹ ਟਾਈਮ ਨੂੰ ਫਿਰ ਕਾਲ ਦੇ ਦਿਓ ਵੀ ਹਾਂ ਅਸੀਂ ਜਨਵਰੀ ਚ ਐਟਾ ਬੜਾ ਕਰਨਾ ਹੈ ਨਾ ਫਿਰ ਸੰਗਤ ਨੂੰ ਕਾਲ ਦੇ ਦਿਓ ਕਿ ਲੜਾਈ ਆਰ ਪਾਰ ਦੀ ਹੋਵੇ ਉਦੋਂ ਸਿਰ ਤੇ ਕੱਖਣ ਨਾ ਜਾਓ ਆ ਸਾਡੇ ਵਿੱਚ ਸਿੰਘ ਸਾਹਿਬਾਨ ਬੈਠੇ ਆ ਗੁਰੂ ਕੇ ਲਾਡ ਲੀਆਂ ਫੌਜਾਂ ਵੀ ਸਨ ਸਾਹਮਣੇ ਖੜੀਆਂ ਦੇਖੋ ਸਤਿਕਾਰਯੋਗ ਆ ਸਾਰੀਆਂ ਜਿੰਨਾ ਚਿਰ ਸਾਡੀ ਸਹਿਜਤਾ ਨਹੀਂ ਆਉਂਦੀ ਅਸੀਂ ਚੰਗ ਨੀਅਤ ਨਹੀਂ ਕਰ ਸਕਦੇ ਅੱਜ ਤੁਸੀਂ ਪਿਆਰ ਨਾਲ ਸੁਣਿਆ ਏ ਇਹੀ ਬੜੀ ਜੱਗ ਜਿੱਤਣੀ ਆ ਸਾਰੀਆਂ ਹਾਂ ਠੀਕ ਹੈ ਵੀਰਾਂ ਦੇ ਵਿਚਾਰਾਂ ਦੇਖੋ ਇਹ ਵੀ ਕੋਈ ਗਲਤ ਵਿਚਾਰ ਨਹੀਂ ਦੇ ਰਹੇ ਕਿਉਂਕਿ ਸਾਡਾ ਰੋਸ ਆ ਬਹੁਤ ਮਾਰਚ ਅਸੀਂ ਕੱਢ ਲੇ ਸੋ ਜਿਹੜੀ ਇਹਨਾਂ ਨੇ ਕਹੀਏ 1 ਮਹੀਨੇ ਦਾ ਬੇਸ਼ੱਕ ਪੂਰੇ ਪਾਲਸੀ ਜੀ ਫਰਾਂਸ ਵੀ ਇਹ ਆਪਣੇ ਗੱਲ ਰੱਖ ਜਿਵੇਂ ਅਸੀਂ ਉਹਨਾਂ ਦੇ ਵੀ ਸੁਣਾਗੇ ਕਿਉਂਕਿ ਜੇ ਸਤਕਾਰ ਨਹੀਂ ਕਰੂਗੇ ਆਗੂਆਂ ਦਾ ਫੇਰ ਤਾਂ ਫੌਜੇ ਬੇਕਾਬੂ ਹੋ ਜੂਗੀ ਬੇਕਾਬੂ ਵੀ ਨਹੀਂ ਹੋਣਾ ਸੀ ਲੇਕਿਨ ਇੱਕ ਗੱਲ ਸਾਨੂੰ ਲਾਰਾਂ ਨਾਲ ਆ ਜਾਵੇ ਅੱਜ ਇਹਨਾਂ ਨੇ ਵਾਅਦਾ ਕਰ ਲਿਆ ਸਿੰਘ ਸਾਹਿਬ ਆਏ ਅਸੀਂ ਇਹਨਾਂ ਦਾ ਸਤਕਾਰ ਕਰਨਾ ਹੈ ਸਾਡੇ ਵਾਸਤੇ ਭਾਈ ਗਿਫਤਾਰ ਸਿੰਘ ਹਾਰਾ ਹੀ ਹੈ ਘਟ ਨਹੀਂ ਹੈਗੇ ਪਰ ਲੇਕਿਨ ਜੇ ਇੱਕ ਮਹੀਨੇ ਦਾ ਸਮਾਂ ਲਿਆ ਏ ਸਾਤੋਂ ਤਾ 1 ਮਹੀਨੇ ਤੋਂ ਬਾਅਦ ਮੀਟਿੰਗ ਹੋਵੇ ਇੱਥੇ ਵੀ ਹਾਂ 1 ਮਹੀਨਾ ਹੋ ਗਿਆ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਸਾਡੇ ਨਾਲ ਗਦਾਰੀ ਕੀਤੀ ਹੈ ਆਗੂ ਮੂਹਰੇ ਲੱਗਣ ਜੇ ਆਗੂ ਨਾਲ ਲੱਗੇ ਤਾਂ ਆਗੂ ਫਿਰ ਪਾਸੇ ਹੋਵਣਾ ਫਿਰ ਨਮਈ ਆਗੂ ਬਣ ਜੂਗਾ ਗੁਰੂ ਆਪੇ ਬਣਾ ਲੂ ਸਮਰੱਥ ਹੈ ਕਾਲਪੁਰ ਕਹਤੇ ਕਲਗੀਧਰ ਪਿਤਾ ਸਮਰੱਥ ਹੈ ਠੀਕ ਹੈ ਹਾਂ 1 ਮਹੀਨਾ ਤੱਕ ਕਰ ਉਰੇ ਆਗੂ ਸਮਾਰ ਮੀਟਿੰਗ ਸੱਦਣ ਸੱਦ ਕੇ ਦੱਸਣ ਵੀ ਹਾਂ ਇਹ ਮੰਨੇ ਨਹੀਂ ਮੰਨੇ ਜੇ ਨਾ ਮੰਨੇ ਤਾਂ ਜਨਵਰੀ ਦੇ ਪਹਿਲੇ ਹਫਤੇ ਜਿੱਦਣ ਮੋਰਚੇ ਨੂੰ 2 ਸਾਲ ਪੂਰੇ ਹੋਣੇ ਆ ਵੱਡਾ ਇਕੱਠ ਸੱਦੇ ਜਾਵੇ ਸਿੱਖ ਪੰਥ ਦਾ ਅਤੇ ਸਿੱਖ ਪੰਥ ਨੂੰ ਫਿਰ ਆਵਾਜ਼ ਮਾਰੀ ਜਾਵੇ ਵੀ ਉਠੋ ਵੀਰ ਜਮਾਨੋ ਏ ਪਥ ਨੂੰ ਲੋਰ ਸਿਰਾਂ ਦੀ ਪੈ ਗਈ ਤੁਸੀਂ ਦੇਖਿਓ ਇੱਥੇ ਕੀ ਹੋਣਾ ਹੈ ਪਤਾ ਕਿਉਂ ਗੱਲ ਇਹਨਾਂ ਦੀ ਸਹੀ ਹੈ ਜਦੋਂ ਤੱਕ ਤੁਸੀਂ ਡਿਸਪੀਸਪਲਨ ਦੇ ਵਿੱਚ ਹੈ ਦੁਨੀਆ ਦੀ ਕੋਈ ਤਾਕਤ ਸਾਨੂੰ ਨਹੀਂ ਹਰਾ ਸਕਦੀ ਕਿਉਂਕਿ ਇਹਨਾਂ ਨੇ ਆਪ ਦੇ ਬੰਦੇ ਵਿੱਚ ਬਾੜ ਕੇ ਡਿਸਪੀਸਪਲਨ ਪੰਕ ਕਰਨਾ ਹੁੰਦਾ ਹੈ ਈ ਆ ਚੁੱਕੇ ਆ ਜਿਨ੍ਹਾਂ ਨੇ ਗੱਲਾਂ ਬਾਤਾਂ ਕਿਰੀਆਂ ਜੇ ਅੱਜ ਤੁਸੀਂ ਇਹਨਾਂ ਨੂੰ ਕਦਰ ਨਹੀਂ ਦਿੰਦੇ ਇਹਨਾਂ ਦੀਆਂ ਗਲ ਸ਼ਬਦਾਂ ਦੀ ਤਾਂ ਦੁਨੀਆ ਦੇਖਦੀ ਹੋਊਗੀ ਵੀ ਵਾਕਈ ਇਹਨਾਂ ਬੰਦਿਆਂ ਨੇ ਜਦੋਂ ਇਹਨਾਂ ਦੇ ਆਗੂ ਪਹੁੰਚੇ ਉੱਥੇ ਬੰਦੀ ਸਿੰਘ ਪਹੁੰਚੇ ਇਹਨਾਂ ਨੇ ਤਲਗਿਆਂ ਤੇ ਪਿਖਾੜ ਲਏ ਅੱਜ ਇਹ ਸਾਇ ਜੇ ਸਾਨੂੰ ਕਹਿਣ ਅਸੀਂ ਇਹਨਾਂ ਦੇ ਮੂੜੇ ਲਕੀਰਾਂ ਵੀ ਕਟਾ ਗਏ ਕਿਉਂਕਿ ਆਪ ਸਾਡੇ ਆਗੂ ਐ ਅਕਸਰ ਉਹ ਜਿਨ੍ਹਾਂ ਨੇ ਇੰਨੀਆਂ ਜਵਾਨੀਆਂ ਲਾਤੀਆਂ ਆਪਦੀਆਂ ਅਸੀਂ ਤਾਂ ਉਹਦੇ ਨਿਆਰੇ ਪੜਾਏ ਆ ਬਾਹਰ ਨੂੰ ਭੇਜੇ